ਇੱਕ ਸਾਡੀਆਂ ਇੱਧਰਲੇ ਪਾਸੇ ਭੈਣਾਂ, ਜਿਹੜੀਆਂ ਭੈਣਾਂ ਸਾਡੀਆਂ ਆਪਣੀਆਂ ਸੱਸਾਂ ਨੂੰ ਮਾਵਾਂ ਵਰਗਾ ਪਿਆਰ ਕਰਦੀਆਂ, ਤਾੜੀ ਵਜਾਓ ਜ਼ਰਾ, ਪਤਾ ਲੱਗੇ ਕਿੰਨੀਆਂ ਕੁ ਜਣੀਆਂ ਲਓ ਹੈਗੀਆਂ ਜਿਹੜੀਆਂ ਮਾਵਾਂ ਵਰਗਾ ਪਿਆਰ ਕਰਦੀਆਂ। ਤੇ ਜਿਹੜੀਆਂ ਸਾਡੀਆਂ ਮਾਵਾਂ ਆਪਣੀਆਂ ਨੋਹਾਂ ਨੂੰ ਧੀਆਂ ਵਰਗਾ ਪਿਆਰ।
ਉਹ ਦੋ ਕੀ ਨੇ, ਦੋ ਤਿੰਨ ਕੁ ਨੇ ਬਸ।
ਵਾਹ ਜੀ, ਇੱਥੇ ਆ ਕੇ ਪਤਾ ਨਹੀਂ ਕੀ ਹੋ ਜਾਂਦਾ, ਸਮਝੀ। ਮੈਂ ਤੇ ਕਹਿੰਦਾ ਕੁੰਡਲੀ ਜਿਹੜੀ ਆ ਨੂੰਹ ਤੇ ਸੱਸ ਦੀ ਮਿਲਾਉਣੀ ਚਾਹੀਦੀ ਆ, ਵੀ ਬਾਅਦ ਦੇ ਵਿੱਚ ਇਹਨਾਂ ਦੀ ਨਿਭ ਜੂ। ਜੇ ਇਹਨਾਂ ਦੀ ਨਿਭ ਜੂ ਤੇ ਫਿਰ ਸਾਰਾ ਟੱਬਰ ਹੀ ਖੁਸ਼ਹਾਲ ਆ, ਨਹੀਂ ਤਾਂ ਫਿਰ ਸਾਰੇ ਵਿਚਾਰੇ ਕਈ ਤੇ ਕੰਮ ਤੇ ਰੋਟੀਆਂ ਬਿਨਾਂ ਹੀ ਚੱਲ ਜਾਂਦੇ ਆ।
ਤੇਰੇ ਵਾਂਗ।
ਮੇਰੇ ਵਾਂਗ ਕੋਈ ਗੱਲ ਨਹੀਂ, ਇੱਧਰ ਰਸੋਈ ਚੱਲਦੀ ਪਈ ਆ। ਇੱਧਰ ਸਾਡੇ ਭਰਾ ਬੈਠੇ ਆ, ਤਾੜੀ ਤੂੜੀ ਵਜਾ ਦਿਆ ਕਰੋ ਕਿਤੇ, ਕੋਈ ਗੱਲ ਨਹੀਂ। ਬੜੀ ਲੱਸੀ ਆ, ਚਲੋ ਇਹਨਾਂ ਨੂੰ ਵੀ ਪੁੱਛ ਲੈਨੇ ਆ। ਅੱਛਾ, ਜਿਹੜੇ ਸਾਡੇ ਭਰਾ ਘਰ ਵਾਲੀਆਂ ਤੋਂ ਨਹੀਂ ਡਰਦੇ, ਉਹ ਤਾੜੀ ਵਜਾਓ। ਉਹ ਨਹੀਂ ਭਾਜੀ, ਉਹ ਸਾਰੇ ਕੁਆਰੇ ਜਿਨ੍ਹਾਂ ਨੇ ਤਾੜੀ ਮਾਰੀ ਆ। ਐਦਾਂ ਹੌਸਲਾ ਹੀ ਨਹੀਂ ਪੈਂਦਾ ਕਿਸੇ ਦਾ ਤਾੜੀ। ਘਰ ਵਾਲੀ ਵੱਲ ਦੇਖਦਾ ਹੁੰਦਾ ਵੀ ਜੇ ਕਵੇ ਤਾਂ ਮੈਂ ਟਿੱਕੀ ਖਾ ਲਵਾਂ, ਜੇ ਨਾ ਕਵੇ ਤਾਂ ਫਿਰ ਨਾ ਸਹੀ। ਉਹ ਪਹਿਲਾਂ ਉਧਰ ਨੂੰ ਦੇਖਦਾ ਵੀ ਉਹ ਟਿੱਕੀ ਖਾਂਦੀ ਆ, ਜੇ ਉਹ ਕਰ ਦੇਵੇ ਇਸ਼ਾਰਾ ਵੀ ਆ ਜਾ, ਤਾਂ ਫਿਰ ਤਾਂ ਬੰਦਾ ਚੱਲ ਜਾਂਦਾ, ਨਹੀਂ ਤਾਂ ਕੁਰਸੀ ਦੇ ਉੱਤੇ ਮੋਬਾਈਲ ਹੀ ਦੇਖਦਾ ਰਹਿੰਦਾ ਵੀ ਇੱਥੇ ਬੈਠੇ ਹੀ ਸਾਰ ਲਓ, ਕੋਈ ਗੱਲ ਨਹੀਂ। ਸੋ ਇਸ ਕਰਕੇ ਆ ਥੋੜੇ ਦਿਨ ਪਹਿਲਾਂ ਨਾ ਮੈਂ, ਸਾਡਾ ਇਦਾਂ ਹੀ ਦਰਬਾਰ ਦੇ ਉੱਤੇ ਪ੍ਰੋਗਰਾਮ, ਤੇ ਮੈਂ ਰਾਤ ਨੂੰ ਸੁੱਤਾ ਪਿਆ, ਉਹ ਕਿਤੇ ਕਿਰਲੀ ਨਾ ਮੇਰੀ ਲੱਤ ਦੇ ਉੱਤੇ ਚੜ੍ਹ ਗਈ। ਉਹਨੇ ਮਾੜੀ ਜਿਹੀ ਦੰਦੀ ਕੱਟੀ, ਬਿਲਕੁਲ ਰੀਅਲ ਗੱਲ, ਬਿਨਾਂ ਪੁੱਛੇ।
ਬਿਨਾਂ ਪੁੱਛੇ।
ਮੈਂ ਸੁੱਤਾ ਸੀ, ਮੈਂ ਬੇਹੋਸ਼ ਸੀ, ਉਹਨੂੰ ਕੀ ਪਤਾ ਵੀ ਇਹ ਸੁੱਤਾ ਪਿਆ। ਉਹਨੇ ਬਿਨਾਂ ਪੁੱਛੇ ਹੀ ਦੰਦੀ ਵੱਢ ਦਿੱਤੀ। ਤੇ ਮੈਂ ਨਾ ਸਭ ਤੋਂ ਪਹਿਲਾਂ ਮੈਂ ਘਬਰਾ ਗਿਆ, ਨੈਟ ਦੇ ਉੱਤੇ ਮੈਂ ਚੈੱਕ ਕੀਤਾ, ਮੈਂ ਕਿਹਾ ਇਹਦੇ ਸਾਈਡ ਇਫੈਕਟ ਕੀ ਹੈ। ਉਹ ਲਿਖਿਆ ਸੀ ਉਹਨੇ, ਕਹਿੰਦੇ ਐਵੇਂ ਘਬਰਾਉਣ ਦੀ ਲੋੜ ਨਹੀਂ, ਇਹਨੂੰ ਗਰਮ ਪਾਣੀ ਦੇ ਨਾਲ ਧੋਵੋ, ਇਹਦੇ ਉੱਤੇ ਡਿਟੋਲ ਡਟੂਲ ਲਾਵੋ ਤੇ ਸਵੇਰ ਨੂੰ ਜਾ ਕੇ ਟੈਟਨਸ ਦਾ ਟੀਕਾ ਲਵਾ ਲਿਓ। ਮੈਂ ਟੀਕਾ ਲਵਾਉਣ ਚਲ ਗਿਆ ਦੁਕਾਨ ਦੇ ਉੱਤੇ। ਉਹ ਸਾਡੇ ਦਰਬਾਰ ਤੋਂ ਬਾਬਾ ਬੂਟੇ ਸ਼ਾਹ ਜੀ ਆ, ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਵੀ ਪੁੱਤਰ ਆਇਆ ਨਹੀਂ, ਕੀ ਗੱਲ ਹੋ ਗਈ, ਕਿੱਥੇ ਆ? ਮੈਂ ਕਿਹਾ ਦਾਦਾ ਜੀ, ਮੈਂ ਟੀਕਾ ਲਵਾਉਣ ਆਇਆ ਆ। ਕਹਿੰਦੇ ਇਹ ਕੀ ਹੋ ਗਿਆ, ਟੀਕਾ ਲਵਾਉਣ ਆਇਆ? ਮੈਂ ਕਿਹਾ ਜੀ ਰਾਤੀ ਕਿਰਲੀ ਦੰਦੀ ਵੱਢ ਗਈ ਤੇ ਮੈਂ ਟੀਕਾ ਲਵਾਉਣ ਆਇਆ। ਅੱਗੇ ਉਹ ਵੀ ਬੜੇ ਸ਼ੁਗਲੀ ਸੀ, ਕਹਿੰਦੇ ਭਰਾਵਾ ਲਵਾ ਲੈ, ਇੱਕ ਦੀ ਜਗ੍ਹਾ ਦੋ ਟੀਕੇ ਲਵਾ ਲੈ, ਇਹ ਨਾ ਹੋਵੇ ਕੱਲ੍ਹ ਨੂੰ ਪ੍ਰੋਗਰਾਮ ਸ਼ੁਰੂ ਕਰਨਾ ਤੇ ਤੂੰ ਸ਼ਤੀਰੀ ਨੂੰ ਜੱਫਾ ਪਾਇਆ ਹੋਵੇ। ਸੋ ਇਸ ਕਰਕੇ ਉਹ ਕਈ ਵਾਰੀ ਏਦਾਂ ਰੀਅਲ ਗੱਲ ਬਣ ਜਾਂਦੀ ਆ। ਆਪਣੇ ਆ ਪਿੰਡਾਂ ਦੇ ਵਿੱਚ ਕਿੱਦਾਂ ਪਾਣੀ ਆਏ ਆ, ਇੱਕ ਵਾਰੀ ਤਾੜੀਆਂ ਵਜਾਓ ਪੰਜਾਬ ਦੀ ਖੁਸ਼ਹਾਲੀ ਵਾਸਤੇ। ਮੇਰੇ ਦੋਸਤ ਦਾ ਬਾਹਰੋਂ ਫੋਨ ਆ ਗਿਆ ਮੈਨੂੰ, ਕਹਿੰਦਾ ਭਾਜੀ ਕੀ ਹਾਲ ਚਾਲ ਆ? ਮੈਂ ਕਿਹਾ ਬਹੁਤ ਵਧੀਆ, ਠੀਕ ਹੈ। ਕਹਿੰਦਾ ਭਾਜੀ ਸਾਡੇ ਵੱਲ ਤਾਂ ਪਾਣੀ ਪੂਣੀ ਆ ਗਿਆ, ਤੁਹਾਡੇ ਵੱਲ ਕਿੱਦਾਂ? ਉਹ ਸਾਡੇ ਨਾ ਮਹੱਲੇ ਦੇ ਵਿੱਚ 2 ਦਿਨ ਹੋ ਗਏ ਸੀ ਲਾਈਟ ਵੀ ਨਹੀਂ ਆਈ। ਕਹਿੰਦਾ ਭਾਜੀ ਤੁਹਾਡੇ ਵੱਲ ਪਾਣੀ ਕਿੱਦਾਂ? ਮੈਂ ਕਿਹਾ ਭਰਾਵਾ ਸਾਡੇ ਤਾਂ 2 ਦਿਨ ਹੋ ਗਏ ਟੂਟੀਆਂ 'ਚ ਵੀ ਨਹੀਂ ਪਾਣੀ ਆਇਆ, ਅਸੀਂ ਤੇ ਨਹਾਉਣ ਵੀ ਗੁਰਦੁਆਰਾ ਸਾਹਿਬ ਜਾਈਦਾ ਆ। ਕਹਿੰਦਾ ਤੁਹਾਡਾ ਭਾਜੀ ਬਹੁਤ ਬਚਾਅ ਆ, ਇਦਾਂ ਹੀ ਰੱਖੇ ਰੱਬ। ਮੈਂ ਕਿਹਾ ਇਦਾਂ ਵੀ ਨਾ ਰੱਖੇ, ਪਤਾ ਨਹੀਂ ਕਦੋਂ ਇੱਥੋਂ ਚੜ੍ਹਾਈ ਹੋ ਜਾਣੀ ਹੈ ਜੇ ਪਾਣੀ ਨਾ ਆਇਆ ਤੇ।
ਹਾਂ।
ਸੋ ਬਹੁਤ ਸ਼ੁਕਰੀਆ, ਮਿਹਰਬਾਨੀ ਹੈ। ਗੱਲਾਂ ਜਿਹੜੀਆਂ ਉਹ ਆਪਾਂ ਕਰਦੇ ਰਹਿਣਾ। ਤੇ ਤੁਸੀਂ ਸਾਰੇ ਹੀ ਸਤਿਕਾਰ ਲੈ ਕੇ ਬੈਠੇ ਹੋ। ਇਹ ਯਾਰੀਆਂ ਜਿਹੜੀਆਂ ਦੇਖੋ, ਇੱਧਰਲੇ ਪਾਸੇ ਬੈਠੇ ਆ, ਪੁਰਾਣੀਆਂ ਯਾਰੀਆਂ। ਇੱਕ ਵਾਰੀ ਯਾਰੀ ਦੇ ਨਾਮ ਦੇ ਉੱਤੇ ਤਾੜੀ ਮਾਰੋ। ਕਹਿੰਦੇ ਨੇ ਕਿ ਯਾਰੀ ਵਿੱਚ ਨਫਾ ਨੁਕਸਾਨ ਨਹੀਂ ਉਹ ਦੇਖੀਦਾ, ਦਿਲ ਮਿਲ ਜਾਵੇ ਤਾਂ ਫਿਰ ਹਾਣ ਨਹੀਂ ਉਹ ਦੇਖੀਦਾ। ਦਿਲ ਹੋਵੇ ਸੋਹਣਾ ਨਾਲੇ ਸਾਫ ਸੁਥਰਾ, ਫਿਰ ਕੱਚਾ ਪੱਕਾ ਯਾਰ ਦਾ ਮਕਾਨ ਨਹੀਂ ਉਹ ਵੇਖੀਦਾ। ਸੁਣ ਸੁਖਪਾਲ, ਯਾਰੀ ਲਾਈਏ ਜੇ ਕਿਸੇ ਦੇ ਨਾਲ, ਫਿਰ ਰਾਮ ਸ਼ਾਮ ਜੌਨ ਸਿੰਘ ਖਾਨ ਨਹੀਂ ਉਹ ਦੇਖੀਦਾ। ਫਿਰ ਜਾਤਾਂ ਪਾਤਾਂ ਨਹੀਂ ਵੇਖੀਆਂ ਜਾਂਦੀਆਂ, ਉੱਥੇ ਪਿਆਰ ਜਿਹੜਾ ਉਹ ਨਿਭਣਾ ਚਾਹੀਦਾ। ਅੱਜ ਤੁਸੀਂ ਸਾਰੇ ਹੀ ਪਿਆਰ ਲੈ ਕੇ ਬੈਠੇ ਹੋ, ਮੁਹੱਬਤਾਂ ਲੈ ਕੇ ਬੈਠੇ ਹੋ। ਇੰਨਾ ਪਿਆਰ, ਇੰਨੀਆਂ ਮੁਹੱਬਤਾਂ, ਇੱਕ ਵਾਰੀ ਤਾੜੀਆਂ ਵਜਾਓ ਆਪਣੇ ਵਾਸਤੇ ਜ਼ੋਰਦਾਰ।
ਹੋ ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਨੈਣਾਂ ਨੂੰ ਉਹ ਦੂਰ ਤੱਕ ਨਹੀਂ ਉਹ ਦਿਸਦਾ। ਹੋ ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ, ਨੈਣਾਂ ਨੂੰ ਉਹ ਦੂਰ ਤੱਕ ਨਹੀਂ ਉਹ ਦਿਸਦਾ। ਰੰਗ ਪੁੱਛੇ ਰੰਗ ਨੂੰ ਜਿਹਦੀ ਤਸਵੀਰ ਦਾ, ਰੰਗ ਪੁੱਛੇ ਰੰਗ ਨੂੰ ਜਿਹਦੀ ਤਸਵੀਰ ਦਾ। ਜਿਹੜਾ ਕਿਤੇ ਦੂਰ ਜਿਹੜਾ ਨੇੜੇ ਮੇਰੇ ਸਾਹਾਂ ਤੋਂ, ਰਾਹ ਕਿਹੜਾ ਜਾਂਦਾ ਉਹਦੇ ਵੱਲ ਪੁੱਛਾਂ। ਕਿਤੇ ਦੂਰ ਜਿਹੜਾ ਨੇੜੇ ਮੇਰੇ ਸਾਹਾਂ ਤੋਂ, ਰਾਹ ਕਿਹੜਾ ਜਾਂਦਾ ਉਹਦੇ ਵੱਲ ਪੁੱਛਾਂ। ਹਾਲ ਦੱਸਣਾ ਏ ਜਿਹਨੂੰ ਦਿਲ ਦਿਲ ਕੀਰ ਦਾ, ਹਾਲ ਦੱਸਣਾ ਏ ਜਿਹਨੂੰ ਦਿਲ ਦਿਲ ਕੀਰ ਦਾ। ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ, ਉਹ ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ, ਉਹ ਹੋਇਆ ਨਹੀਂ ਦੀਦਾਰ ਉਸ ਹੀਰ ਦਾ। ਤੇ ਜਦੋਂ ਹੋ ਜਾਂਦਾ ਉਹਦਾ ਦੌੜ ਦੌੜ ਬੂਟ ਲੈ ਕੇ ਸੁਪਨਾ ਜਿਹਾ ਕਿਸੇ ਤਸਵੀਰ ਦਾ, ਲੈ ਕੇ ਸੁਪਨਾ ਜਿਹਾ ਕਿਸੇ ਤਸਵੀਰ ਦਾ। ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ, ਉਹ ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ, ਉਹ ਹੋਇਆ ਨਹੀਂ ਦੀਦਾਰ ਉਸ ਹੀਰ ਦਾ।
ਪਤਾ ਨੀ ਕੀ ਹੋਈ ਜਾਂਦਾ, ਜੀ ਨਹੀਂ ਲੱਗਦਾ, ਹਰ ਵੇਲੇ ਹਰ ਪਾਸੇ ਤੇਰਾ ਉਹਨੂੰ। ਪਤਾ ਨੀ ਕੀ ਹੋਈ ਜਾਂਦਾ, ਜੀ ਨਹੀਂ ਲੱਗਦਾ, ਹਰ ਵੇਲੇ ਹਰ ਪਾਸੇ ਤੇਰਾ ਉਹਨੂੰ ਲੱਗਦਾ। ਲੈ ਕੇ ਸੁਪਨਾ ਜਿਹਾ ਕਿਸੇ ਤਸਵੀਰ ਦਾ, ਜੀ ਜਾਂਦਾ ਏ ਖਿਆਲ ਸੱਚੀ ਦਿਲ ਤੇਰਾ। ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ, ਉਹ ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ, ਉਹ ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ, ਉਹ ਹੋਇਆ ਨਹੀਂ ਦੀਦਾਰ ਹਲੇ ਉਸ ਹੀਰ ਦਾ।
ਸਾਡੇ ਐਮਐਲਏ ਮੋਹਨ ਸਾਹਿਬ ਦੇ ਮਾਮਾ ਨੇ ਤੇ ਮਾਮਾ ਬੁਰਜ ਕੇ ਤੋਂ ਬਹੁਤ ਸਾਰਾ ਮਾਣ ਕਰਕੇ ਗਏ ਨੇ, ਬਹੁਤ ਸਾਰਾ ਸਤਿਕਾਰ। ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ, ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਹੈ। ਕਿਹੜੀ ਮੁਸੀਬਤ ਵੇਲੇ ਚੇਤੇ ਆਉਂਦੇ ਨੇ ਇਹ ਰਿਸ਼ਤੇ?
ਇੱਕ ਤਾੜੀ
ਆਪਣੇ ਇਸ ਸੋਹਣੇ ਜਿਹੇ ਪਰਿਵਾਰ ਵਾਸਤੇ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਬਈ। ਮਾਂ ਬਾਪ, ਭੈਣ ਭਰਾ, ਅੱਗੇ ਨਾ ਜਿਉਂਦੇ ਰਹੋ।
ਇਹ ਖੂਨ ਦੇ ਰਿਸ਼ਤੇ ਕਿਸੇ ਬਾਜ਼ਾਰ ਤੋਂ ਨਹੀਂ ਮਿਲਦੇ, ਕਿਤੋਂ ਖਰੀਦਿਆਂ ਨਹੀਂ ਮਿਲਦੇ।
ਇਹ ਤਾਂ ਸ਼ੁਕਰ ਕਰਿਆ ਕਰੋ ਜਿਨ੍ਹਾਂ ਦੇ ਜਿਉਂਦੇ ਵਸਦੇ ਬੈਠੇ ਐ, ਜਾਗਦੇ ਬੈਠੇ। ਪਤਾ ਉਦੋਂ ਲੱਗਦਾ ਜਦੋਂ ਬਾਪ ਸਿਰ ਤੇ ਨਹੀਂ ਹੁੰਦਾ ਕਿਵੇਂ ਰੁਲ ਰੁਲ ਕੇ ਜ਼ਿੰਦਗੀ ਨਿਕਲਦੀ ਹੈ, ਜਾਂ ਜਦੋਂ ਮਾਂ ਸਿਰ ਤੇ ਨਹੀਂ ਹੁੰਦੀ, ਉਹ ਠੰਡੀ ਛਾਂ ਸਿਰ ਤੇ ਨਹੀਂ ਹੁੰਦੀ, ਕਿਵੇਂ ਫਿਰ ਲੋਕਾਂ ਦੇ ਤਾਨਿਆਂ ਦੇ ਵਿੱਚ ਹੀ ਪਲਦਾ ਬੰਦਾ, ਅਕਲਾਂ ਖੋ ਜਾਂਦੀਆਂ। ਕਿਸੇ ਸ਼ਾਇਰ ਨੇ ਲਿਖਿਆ ਹੈ
ਕਿ ਥਾਂ ਥਾਂ ਨਹੀਂ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨੀ ਥਾਂ ਥਾਂ ਕੋਲ ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਰਹਿੰਦੀ ਨਹੀਂ ਉਹ ਸਾਡੇ ਕੋਲ। ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ।
ਆਪਣਿਆਂ ਦੀ ਥਾਂ ਕੌਣ ਲੈ ਲੂਗਾ? ਕਦੇ ਵੀ ਨਹੀਂ ਹੋ ਸਕਦਾ। ਅੱਜ ਕੱਲ ਬੇਸ਼ੱਕ ਥੋੜਾ ਜਿਹਾ ਸਮਾਂ ਇਦਾਂ ਦਾ ਹੋ ਗਿਆ ਹੈ ਕਿ ਰਿਸ਼ਤੇ ਰੰਗ ਬਦਲ ਲੈਂਦੇ ਨੇ, ਖੂਨ ਦੇ ਰਿਸ਼ਤੇ ਵੀ ਰੰਗ ਬਦਲਦੇ ਜਾ ਰਹੇ ਨੇ, ਪਰ ਮੈਂ ਕਹਾਂਗਾ ਕਿ ਆਪਣਿਆਂ ਦੀ ਕਦਰ ਨੂੰ ਬਰਕਰਾਰ ਰੱਖਿਓ। ਅਗਰ ਆਪਣਾ ਨਾਮੋ ਨਿਸ਼ਾਨ ਚਾਹੁੰਦੇ ਹੋ ਤਾਂ ਆਪਣਿਆਂ ਦੀ ਕਦਰ ਨੂੰ, ਆਪਣਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ, ਆਪਣਿਆਂ ਦਾ ਖਿਆਲ ਰੱਖਣਾ ਚਾਹੀਦਾ। ਕਈ ਕਹਿੰਦੇ ਹੋਣਗੇ ਕਿ ਭਾਈ ਗੱਲਾਂ ਬੜੀਆਂ ਕਰਦਾ ਹੈ, ਇਹ ਗੱਲਾਂ ਐਵੇਂ ਥੋੜੀ ਆਉਂਦੀਆਂ, ਧੱਕੇ ਖਾ ਕੇ ਆਉਂਦੀਆਂ, ਸਿੱਖ ਕੇ ਆਉਂਦੀਆਂ।
ਪੈਂਡੇ ਤੁਰਦੇ ਕਰਦੇ ਜ਼ਿੰਦਗੀ ਦੇ ਵਕਤ ਬਦਲਦਾ ਰੰਗ ਵਟਾ ਜਾਂਦਾ। ਪੈਰ ਪੈਰ ਤੇ ਨਵੇਂ ਨੇ ਸਬਕ ਮਿਲਦੇ, ਚੰਗੇ ਮਾੜੇ ਨੂੰ ਪਰਖਣਾ ਆ ਜਾਂਦਾ। ਅਹਿਸਾਸ ਜਜ਼ਬਾਤਾਂ ਦੀ ਤੰਦ ਲੋਕੋ, ਠੇਸ ਲੱਗੇ ਤਾਂ ਚਕਨਾ ਚੂਰ ਹੋ ਜਾਏ। ਸਰਜੀਵਨਾ ਸੰਭਲਣਾ ਬੜਾ ਔਖਾ ਜਦੋਂ ਆਪਣਾ ਕੋਈ ਆਪਣੇ ਤੋਂ ਦੂਰ ਹੋ ਜਾਏ। ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਜਦ ਢੋਵਣ। ਓਏ ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਪਾਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਆਉਂਦੀਆਂ ਨੇ। ਜਦੋਂ ਵਿੱਚ ਪਰਦੇਸਾਂ ਰੱਖੜੀ ਉਸ ਨਾਲ ਟੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਜਦੋਂ ਵਿੱਚ ਪਰਦੇਸਾਂ ਰੱਖੜੀ ਉਸ ਨਾਲ ਟੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਉਹ ਜਦੋਂ ਮਾਰ ਉਡਾਰੀ ਦੂਰ ਦਾ ਤੇਰੇ ਲਾਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਆਉਂਦੀਆਂ ਨੇ। ਜਦ ਕੋਈ ਕਲਮ ਕੱਲਾ ਛਵੀਆਂ ਦੇ ਵਿੱਚ ਗਿਰ ਜਾਵੇ, ਕੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ। ਜਦ ਕੋਈ ਕਲਮ ਕੱਲਾ ਛਵੀਆਂ ਦੇ ਵਿੱਚ ਗਿਰ ਜਾਵੇ, ਕੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ। ਉਹ ਜਦੋਂ ਯਾਰ ਕਰਦਾ ਕੋਈ ਪੁੱਠੇ ਚੰਨ ਚੜਾਉਂਦੇ ਨੇ, ਉਦੋਂ ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ ਨੇ।
ਉਦੋਂ ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ, ਆਉਂਦੇ। ਬਾਪੂ ਦੀ ਯਾਦ ਕਦੋਂ ਆਉਂਦੀ ਹੈ? ਇੱਕ ਜ਼ੋਰਦਾਰ ਤਾੜੀਆਂ ਬਾਪੂ ਵਾਸਤੇ ਪਲੀਜ਼। ਐਵੇਂ ਔਲਾਦ ਉੱਠ ਕੇ ਕਹਿ ਦਿੰਦੀ ਹੈ ਕਿ ਬਾਪੂ, ਤੂੰ ਸਾਡੇ ਲਈ ਕੀ ਕੀਤਾ ਹੋਇਆ? ਉਹ ਜਦੋਂ ਬਾਪੂ ਬਣੋਗੇ ਨਾ, ਉਦੋਂ ਪਤਾ ਲੱਗਣਾ ਕਿਵੇਂ ਚੱਪਲਾਂ ਟੁੱਟ ਜਾਂਦੀਆਂ ਨੇ ਬੱਚਿਆਂ ਦੀਆਂ ਪੜ੍ਹਾਈਆਂ ਲਿਖਾਈਆਂ ਕੱਪੜੇ ਲੀੜੇ ਵਾਸਤੇ। ਵਿਚਾਰਾ ਸਵੇਰੇ ਹੀ ਉੱਠ ਜਾਂਦਾ ਹੈ, ਧੁੱਪ ਨਹੀਂ ਦੇਖਦਾ, ਛਾਂ ਨਹੀਂ ਦੇਖਦਾ, ਗਰਮੀ ਨਹੀਂ, ਸਰਦੀ ਨਹੀਂ, ਦਿਨ ਨਹੀਂ, ਰਾਤ ਨਹੀਂ, ਕਿਤੋਂ ਨਾ ਕਿਤੋਂ ਕੁਛ ਨਾ ਕੁਛ ਕਰਕੇ ਆਪਣੇ ਬੱਚਿਆਂ ਲਈ ਚੋਗਾ ਇਕੱਠਾ ਕਰਕੇ ਲੈ ਕੇ ਆਉਂਦਾ ਕਿ ਮੇਰੇ ਬੱਚੇ ਭੁੱਖੇ ਨਾ ਸੌਣ। ਮੈਂ ਇੱਕ ਗੱਲ ਦੱਸ ਦੇਵਾਂ ਕਿ ਦੁਨੀਆ ਦੇ ਉੱਤੇ ਇੱਕੋ ਇੱਕ ਸ਼ਖਸ ਹੈ ਜਿਹੜਾ ਇਹ ਚਾਹੁੰਦਾ ਹੈ ਕਿ ਜੇ ਮੈਂ ASI ਲੱਗਿਆ ਹੋਇਆ ਤਾਂ ਮੇਰਾ ਮੁੰਡਾ DGP ਹੋਣਾ ਚਾਹੀਦਾ। ਉਹ ਕੌਣ ਹੈ? ਸਿਰਫ ਬਾਪੂ। ਇੱਕ ਵਾਰ ਜ਼ੋਰਦਾਰ ਤਾੜੀਆਂ ਬਾਪੂ ਵਾਸਤੇ ਪਲੀਜ਼। ਬਾਪੂ ਦੀ ਅਸਲੀ ਯਾਦ ਕਦੋਂ ਆਉਂਦੀ ਹੈ? ਬੜੇ ਗੌਰ ਨਾਲ ਸੁਣਨ ਵਾਲੀ ਗੱਲ ਹੈ। ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਉਹ ਜਦੋਂ ਪਿਓ ਦੀ ਥਾਂ ਤੇ ਚਾਚਾ ਕਾਜ ਰਚਾਉਂਦਾ, ਉਦੋਂ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਉਦੋਂ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਕਹਿੰਦੇ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਕਹਿੰਦੇ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ। ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ, ਕਹਿੰਦੇ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਆਉਂਦਾ।
ਹੈਲੋ, ਉਹ 6 ਵਜੇ ਪਹਿਲਾਂ ਪਹਿਲਾਂ ਆ ਜਾਣਾ ਮੈਂ, ਸਬਰ ਕਰ।
ਇੱਕ ਰਿਸ਼ਤਾ, ਉਹ ਖੂਨ ਦਾ ਰਿਸ਼ਤਾ ਜਿਹਨੂੰ ਅਸੀਂ ਅਕਸਰ ਭੁੱਲ ਜਾਂਦੇ ਹਾਂ। ਇਹ ਧੀਆਂ ਛੋਟੀਆਂ ਛੋਟੀਆਂ, ਇਹਨਾਂ ਦੀ ਕਦੋਂ ਯਾਦ ਆਉਂਦੀ ਹੈ? ਬੜੇ ਗੌਰ ਨਾਲ ਸੁਣਿਓ
ਕਿ ਜਦੋਂ ਪੰਜ ਪੰਜ ਪੁੱਤਰ ਹੋਣ ਤਾਂ ਮਾਪੇ ਰੁਲ ਜਾਵਣ, ਲੱਗ ਕੇ ਟੱਬਰਾਂ ਪਿੱਛੇ ਮਾਂ ਪਿਓ ਆਪਣੇ ਭੁੱਲ ਜਾਵਣ। ਓਏ ਜਦੋਂ ਰੁਲਦੇ ਮਾਪੇ ਆ ਕੇ ਗਲ ਨਾਲ ਲਾਉਂਦੀਆਂ, ਉਦੋਂ ਰੱਬ ਤੋਂ ਪਹਿਲਾਂ ਧੀਆਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਧੀਆਂ ਚੇਤੇ ਆਉਂਦੀਆਂ।
ਆਪਣੇ ਇਹਨਾਂ ਪਿਆਰੇ ਜਿਹੇ ਰਿਸ਼ਤਿਆਂ ਵਾਸਤੇ ਜ਼ੋਰਦਾਰ ਤਾੜੀ ਤਾਂ ਵਜਾ ਦਿਓ ਬਈ। ਜਿਉਂਦੇ ਰਹੋ, ਖੁਸ਼ ਰਹੋ। ਹਾਂਜੀ ਭੈਣ ਜੀ। ਅੱਛਾ, ਅੱਛਾ, ਕਰਾਓ, ਫੋਟੋ ਕਰ ਦਿਓ ਭਾਜੀ।
ਸ਼ੁਕਰੀਆ, ਮਿਹਰਬਾਨੀ ਹੈ ਸਾਰੀ ਜਿੰਨੀ ਵੀ ਸਾਡੀ ਛਿੰਝ ਕਮੇਟੀ ਹੈ, ਸਾਰਿਆਂ ਵੱਲੋਂ ਹੀ ਸਾਨੂੰ ਬਹੁਤ ਸਾਰਾ ਸਤਿਕਾਰ ਆਇਆ, ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਔਰ ਸਾਰੇ ਹੀ ਸਤਿਕਾਰਯੋਗ ਨੇ, ਕਿਉਂਕਿ ਜਿਨ੍ਹਾਂ ਨੇ ਐਡਾ ਵੱਡਾ ਮੇਲਾ ਜਿਹੜਾ ਸੋ ਉਹ ਕਰਵਾਇਆ, ਤੇ ਮੈਂ ਉਹਨਾਂ ਦਾ ਕੋਟਨ ਕੋਟਨ ਧੰਨਵਾਦ ਜਿਹੜਾ ਸੋ ਕਰਦਾ, ਕਿਉਂਕਿ ਇਹ ਸਾਰੇ ਹੀ ਸਾਡੇ ਪਤਵੰਤੇ ਸੱਜਣ ਨੇ। ਸਾਡੇ ਮਾਨਯੋਗ ਸਰਦਾਰ ਅਮਰੀਕ ਸਿੰਘ ਜੀ ਪੁਰੇਵਾਲ ਸਾਹਿਬ ਔਰ ਸਰਪੰਚ ਸਾਹਿਬ।